ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਮਨਜੀਤ ਕੌਰ ਮਾਨ। ਸਾਡਾ ਪਤਾ ਜੀ ਮੌੜ ਮੰਡੀ ਤੇ ਮੋਬਾਈਲ ਨੰਬਰ ਅਸੀਂ ਦਿੰਨੇ ਹੁੰਨੇ ਆ ਜੀ, ਤੇ ਬਾਕੀ ਕਿਸੇ ਨੇ ਘਰੇ ਆਉਣਾ ਹੋਵੇ ਤਾਂ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ ਪਿਓਰ ਔਡੀ ਕਾਟਨ ਦੇ। ਆ ਦੇਖੋ ਜੀ,
ਔਡੀ ਕਾਟਨ ਦੇ ਜੀ, ਐਂ ਸਮਝ ਲਓ ਲਗਭਗ ਵੀ ਜਾਣ ਵਾਲਾ ਕੰਮ ਹੀ ਇਹਨਾਂ ਨੂੰ ਤਾਂ ਨਾ ਸੀਜ਼ਨ।
ਹਾਂ, ਏਕੇ ਟੈਕਸ ਦੀ ਔਡੀ ਕਾਟਨ ਦੇ ਸੂਟਾਂ ਦੀ ਵੀਡੀਓ ਰਹੂਗੀ ਜੀ।
ਪ੍ਰੀਮੀਅਮ ਕਾਟਨ ਹੈ ਜੀ, ਜ਼ੀਰੋ ਪਰਸੈਂਟ ਕੰਪਲੀਟ ਹੈ ਜੀ, ਜ਼ੀਰੋ ਪੁਆਇੰਟ ਸਮਝ ਲਓ ਕਿ ਇੱਕ ਵੀ ਕੰਪਲੀਟ ਨਹੀਂ।
ਹਾਂਜੀ, ਬਹੁਤ ਸੌਫਟ ਹੈ ਜੀ ਪਾਉਣ 'ਚ।
ਤੇ ਰੇਟ ਵੀ ਆਪਣੇ ਨਾਲ ਕੋਈ ਨਹੀਂ ਹੁਣ ਦਿੰਦਾ ਜੀ।
ਹਾਲੇ ਤੱਕ ਕੋਈ ਸਾਨੂੰ ਇਹਦੀ ਰੰਗ ਦੀ ਕਿਸੇ ਦੀ ਕੋਈ ਵੀ ਕੰਪਲੇਂਟ ਨਹੀਂ ਆਈ, ਵੀ ਕਿਸੇ ਵੀ ਚੀਜ਼ 'ਚ ਨਹੀਂ ਆਈਗੀ ਇਹਦੇ ਵਿੱਚ। ਹਜੇ ਬੰਬੇ ਕਾਟਨ 'ਚ ਇੱਕ ਅੱਧੇ ਦੀ ਤਾਂ ਆ ਗਈ ਸੀ, ਐਵੇਂ ਝੂਠ ਬੋਲੀਏ ਤੁਹਾਡੇ ਕੋਲੇ, ਬਟ ਇਹਦੀ ਔਡੀ ਕਾਟਨ ਦੀ ਤੇ ਪ੍ਰਿੰਸੈਸ ਕਾਟਨ ਦੀ ਤੇ ਕੇਸਰ ਕਾਟਨ ਦੀ ਇਹਨਾਂ ਦੀ ਕਦੇ ਵੀ ਨਹੀਂ ਆਈ, ਨਾ ਵੀ ਐਮ ਦੀ ਆਈ ਹੈ, ਇਹਨਾਂ ਦੀ ਆ ਗਈ। ਬੰਬੇ ਕਾਟਨ ਦੀ ਕਦੇ ਦੀ ਆ ਗਈ ਜੀ, ਕਿਉਂਕਿ ਤੁਹਾਨੂੰ ਪਤਾ ਜੀ ਅਸੀਂ ਕੱਪੜੇ ਦੇ ਵਿੱਚ ਨਹੀਂ ਬੜੇ ਹੁੰਦੇ ਤੇ ਅਸੀਂ ਹੈਂ
ਬੰਬੇ ਵੀ ਉਹਨਾਂ ਚ ਆਇਆ ਨਾ, ਜਿਹੜੇ ਮਹਿੰਗੇ ਆਪਾਂ ਵੇਚੇ ਮਹਿੰਗੇ ਚ ਵੇਚਣੇ, ਜਿਹੜੇ ਸਸਤੇ ਕਸਟਮਰ ਨੇ ਸਸਤੇ ਲੈ ਕੇ ਆਓ, ਥੋੜ੍ਹੇ ਜਿਹੇ ਸਸਤਿਆਂ 'ਚ ਆਈ ਸੀਗੀ।
ਹਾਂ, ਤੇ ਗੱਲ ਉੱਥੇ ਹੀ ਆ ਜਾਂਦੀ ਹੈ ਜੀ। ਬੰਬੇ ਕਾਟਨ 'ਚ ਦੋ ਰੇਟ ਸੀ, ਇੱਕ ਮਹਿੰਗਾ ਸੀ, ਇੱਕ ਸਸਤਾ ਸੀ। ਅਸੀਂ ਆਖਿਆ ਸੋਚਿਆ ਵੀ ਇਹ ਵੀ ਉਹਦੇ ਨਾਲ ਦਾ ਹੀ ਹੋਊਗਾ। ਜਿਹੜਾ ਅਸੀਂ ਮਹਿੰਗਾ ਬੰਬੇ ਕਾਟਨ ਵੇਚਿਆ ਸੀ ਲਿਆ ਕੇ ਸਾਢੇ ਪੰਜ ਸੌ ਦਾ ਸੂਟ ਹੈ ਨਾ ਦੀਪੂ, ਉਹਨਾਂ 'ਚ ਕੋਈ ਕੰਪਲੇਂਟ ਨਹੀਂ ਆਈ ਜੀ।
ਹਾਂ
ਜਿਹੜਾ ਅਸੀਂ ਆਹ ਵੇਚਿਆ ਸਾਢੇ ਚਾਰ ਚਾਰ ਸੌ 'ਚ, ਇਹਨਾਂ 'ਚ ਆ ਗਈਆਂ ਜੀ। ਤੇ ਅਸੀਂ ਸੋਚਿਆ ਵੀ ਹੁਣ ਇਹ ਚੀਜ਼ ਅਸੀਂ ਨਹੀਂ ਲਿਆਉਂਦੇ, ਭਾਵੇਂ ਕੱਪੜਾ ਸਾਡਾ ਥੋੜ੍ਹਾ ਵਿਕ ਜੇ, ਵੀ ਆਪਾਂ ਚੀਜ਼ ਕੁੱਲ ਮਿਲਾ ਕੇ ਵੀ ਲਿਆ ਕਰਾਂਗੇ ਜਿਹਦੇ 'ਚ ਕੋਈ ਕੰਪਲੇਂਟ ਨਾ ਆਵੇ। ਠੀਕ ਹੈ ਜੀ, ਸੌਰੀ ਚਾਹੁੰਦੇ ਜੇ ਕਿਸੇ ਨੂੰ ਕੋਈ ਵੀ ਮਾੜੀ ਮੋਟੀ ਪ੍ਰੋਬਲਮ ਆਈ ਹੋਵੇ, ਫਿਰ ਪਰ ਅਸੀਂ ਜਾਣ ਬੁੱਝ ਕੇ ਨਹੀਂ ਕਿਸੇ ਨਾਲ ਕੁਛ ਵੀ ਕਰਦੇ, ਕਿਉਂਕਿ ਆ ਜਾਂਦੀਆਂ ਜੀ ਕੱਪੜੇ ਦੇ ਮਾਲਕ ਜਾਂ ਫੈਕਟਰੀਆਂ ਦੇ ਮਾਲਕ ਤਾਂ ਅਸੀਂ ਹੈ ਨਹੀਂ। ਕੋਸ਼ਿਸ਼ ਤਾਂ ਸਾਡੀ ਫੁੱਲ ਹੁੰਦੀ ਹੈ ਵੀ ਸਾਡੇ ਕੱਪੜੇ ਦੀ ਕੋਈ ਕੰਪਲੇਂਟ ਨਾ ਆਵੇ, ਪਰ ਫਿਰ ਵੀ ਕੁਛ ਨਾ ਕੁਛ ਜੇ ਹੋਇਆ ਤਾਂ ਅਸੀਂ ਸੌਰੀ ਚਾਹੁੰਦੇ ਹਾਂ। ਆ ਲਓ ਜੀ ਆਪਣਾ ਪਹਿਲਾ ਕਲਰ। ਦੀਪੂ ਰੰਗ ਵਧੀਆ ਆ ਰਿਹਾ, ਬਸ ਹੁਣ ਤੂੰ ਕੱਪੜੇ ਤੇ ਫੋਕਸ ਰੱਖੀ ਬੇਟੇ।
ਜੀ ਜੀ।
ਇਹ ਸੀ ਆਪਣਾ ਪਹਿਲਾ ਕਲਰ ਜੀ ਔਡੀ ਕਾਟਨ ਦਾ। ਕਿਸੇ 'ਚ ਇੱਕ ਸੂਟ ਹੈ ਜੀ, ਕਿਸੇ 'ਚ ਦੋ ਸੂਟ ਹੈ। ਠੀਕ ਹੈ ਜੀ, ਇਹ ਪਿਓਰ ਔਡੀ ਕਾਟਨ ਦੇ ਸੂਟ ਆ ਵੀਰੇ, ਇਹਨਾਂ ਦੀ ਕੋਈ ਕੰਪਲੀਟ ਨਹੀਂ ਆਈ ਆਪਾਂ ਨੂੰ, ਨਾ ਆਪਾਂ ਨੂੰ ਇੱਕ ਹੀ ਟੈਕਸ ਦੀ ਆਈ ਆ। ਓਨਲੀ ਪੰਜ ਸੌ ਪੰਜਾਹ ਚ ਵੀਰੇ। ਜਿਹੜੀ ਵਧੀਆ ਕਾਟਨ ਆ ਨਾ, ਉਹ ਕਦੇ ਵੀ ਸਸਤੀ ਨਹੀਂ ਹੁੰਦੀ ਹੁੰਦੀ ਸਸਤੀਆਂ ਉਹ।
ਇਹ ਕਿ ਟੈਕਸ ਬਾਰੇ ਟੈਨਸ਼ਨ ਨਾ ਕਰੋ ਜੀ, ਅਗਲੇ ਸੀਜ਼ਨ ਤਾਂ ਅਗਲੀ ਗਰਮੀ ਆਊਗੀ ਉਹ ਮਹਿੰਗੀ ਹੋ ਕੇ ਆਊਗੀ।
ਆ ਲਓ ਜੀ ਆ, ਹਾਂ ਇਹ ਪਿੰਕ ਰੰਗ ਆ ਜੀ, ਕਿਉਂਕਿ ਔਡੀ ਕਾਟਨ ਹੋਈ ਤੇ ਆਹ ਆਪਣਾ ਪ੍ਰਿੰਸੈਸ ਕਾਟਨ ਹੋਈ, ਇਹਨਾਂ ਦੀ ਕੋਈ ਕੰਪਲੀਟ ਨਹੀਂ ਆਈ।
ਐ ਨਹੀਂ ਪਤਾ ਸੀ ਜਿਹਨੂੰ ਸੱਤ ਸੌ ਦੀ ਮਿਲੇ।
ਜਿਹੜੀ ਚੀਜ਼ ਦੀ ਕੰਪਲੀਟ ਆਉਣੋਂ ਹਟ ਜੇ, ਕੰਪਨੀਆਂ ਵੀ ਉਹਨਾਂ ਦੇ ਰਾਹ ਆਹ ਭਾਅ ਵਧਾ ਦਿੰਦੀਆਂ।
ਵੈਸੇ ਐਕਸੇ ਟੈਕਸ ਦਾ ਕੋਈ ਪ੍ਰੋਬਲਮ ਆਉਂਦੀ ਨਹੀਂ।
ਹਾਂ ਆ ਲਓ ਜੀ, ਸਾਰੇ ਇਹ ਏਕੇ ਟੈਕਸ ਦੇ ਆ। ਦੇਖੋ ਜੀ, ਔਡੀ ਕਾਟਨ ਵਿਦ ਮੋਹਰਾਂ ਹੋਣਗੀਆਂ ਕੰਨੀਆਂ ਤੇ, ਬ੍ਰਾਂਡਡ ਕਾਟਨ ਹੈ, ਓਨਲੀ ਪੰਜ ਸੌ ਪੰਜਾਹ ਦੀ ਕਾਟਨ ਹੈ। ਇਹ ਆਲ ਓਵਰ ਸੂਟ ਚੱਲਣਗੇ ਜੀ।
ਆਹ ਤਾਂ ਕਿਹੜਾ ਮਰਜ਼ੀ ਇਹਦਾ ਪਾਵੇ ਸੂਟ ਜੀ, ਬਹੁਤ ਸੋਹਣਾ ਲੱਗੂ ਦੇਖਦੇ।
ਹਾਂਜੀ ਦੀਪੂ, ਉਦੋਂ ਬਾਅਦ ਥਣ ਚੱਕ ਕੇ ਤਾਂ ਹੀ ਰੱਖ ਦਿਆ ਕਰ ਪੁੱਤ ਬਣ ਕੇ, ਚੰਗਾ ਮੈਥੋਂ ਚੱਕੇ ਨਹੀਂ ਜਾਂਦੇ।
ਹਾਂਜੀ ਹਾਂਜੀ।
ਆ ਲਓ ਜੀ, ਹਾਂ ਉਹ ਆ ਵੀ ਸਿੰਗਲ ਸਿੰਗਲ ਪੀਸ ਹੀ ਟੱਪੇ ਅੱਧੂ ਪਹਿਲਾਂ।
ਆਹ ਸਿੰਗਲ ਪੀਸ ਰਹਿ ਗਿਆ ਜੀ, ਸਾਰੇ ਸਿੰਗਲ ਸਿੰਗਲ ਆ ਜੀ।
ਆਹ ਦੋ ਆ ਫਰੋਜੀ, ਇਹ ਸਿੰਗਲ ਸਿੰਗਲ ਪੀਸ ਹੈ ਜੀ। ਸਾਰੀ ਔਡੀ ਕਾਟਨ ਹੈ ਜੀ, ਇਹ ਵਧੀਆ ਕਾਟਨ ਆ, ਪਾਉਣ ਚ ਸੌਫਟ ਹੈ। ਕੋਈ ਇਹਦੀ ਹਜੇ ਤੱਕ ਸਾਨੂੰ ਇੱਕ ਵੀ ਲਾਂਭਾ ਨਹੀਂ ਆਇਆ ਔਡੀ ਦਾ। ਤੇ ਬਾਕੀ ਜਿਨ੍ਹਾਂ ਨੇ ਔਡੀ ਕਾਟਨ ਪਾ ਲਈ ਵੀਰੇ, ਉਹਨਾਂ ਨੂੰ ਤਾਂ ਪਤਾ ਹੀ ਹੈ।
ਉਹ ਹੋਰ ਕੀ ਕੋਟਨ ਪਾਉਂਦੀ ਨਹੀਂ।
ਹਾਂ ਆ ਦੇਖੋ ਜੀ, ਇਹਦੇ ਬਸ ਐ ਸਾਈਡ ਤੇ ਮੋਹਰਾਂ ਹੁੰਦੀਆਂ ਔਡੀ ਕਾਟਨ ਦੀ, ਇਹ ਪੱਕੀਆਂ ਮੋਹਰਾਂ ਹੁੰਦੀਆਂ।
ਆਰਡਰ ਬਾਅਦ ਤਾਂ ਸਿੱਧਾ ਕਸਟਮਰ ਸਾਡਾ ਜੀ ਪ੍ਰਿੰਸੈਸ ਪ੍ਰਿੰਸੈਸ ਕੋਟਨ ਹੀ ਪਾਉਂਦਾ।
ਇਹ ਆ ਵਿੱਚ ਆ ਵਿੱਚ ਗੋਲਡਨ ਹੈ ਜੀ, ਦੀਪੂ ਨੇ ਸੋਚ ਲਿਆ ਵੀ ਕੋਈ ਸਾਨੂੰ ਐਂ ਕਹੇ ਨਾ ਵੀ ਤੁਸੀਂ ਮਹਿੰਗਾ ਲਾਉਣੇ ਆ, ਫਿਰ ਅਸੀਂ ਉਹ ਕੱਪੜਾ ਕਦੇ ਵੀ ਨਹੀਂ ਲਿਆਉਂਦੇ ਜਿਹਦੇ 'ਚ ਸਾਨੂੰ ਐਂ ਜੇ ਲੱਗੇ ਵੀ ਲਾਂਭਾ ਨਾ ਆ ਜਾਏ ਕੋਈ, ਕਿਉਂਕਿ ਫਿਰ ਸਾਡੀ ਮਾਰਕੀਟ ਡਾਊਨ ਹੁੰਦੀ ਹੈ ਜੀ।
ਕਸਟਮਰ ਦੀ ਡਿਮਾਂਡ ਦੀ ਲੈ ਕੇ ਆਏ ਸੀ ਸਸਤਾ ਜੀ ਥੋੜ੍ਹੀ।
ਸੌ ਪੰਜਾਹ ਰੁਪਏ ਪਿੱਛੇ ਤੁਸੀਂ ਐ ਨਾ ਕਰਿਆ ਕਰੋ ਤੇ ਉਹੀ ਤੁਹਾਡੀਆਂ ਸਮਾਈਆਂ ਬਚ ਰਹਿੰਦੀਆਂ ਗੀਆਂ। ਆਹ ਲਓ ਜੀ, ਆਹ ਫਰੋਜੀ ਹੈ ਜੀ,
ਤੇ ਸਾਰੇ ਸਿੰਗਲ ਸਿੰਗਲ ਕਲਰ ਆ ਜੀ।
ਇਹਦੇ 'ਚ ਇੱਕ ਹਰਾ ਕਲਰ ਸੀਗਾ ਜੀ, ਉਹ ਵਿਕ ਗਿਆ।
ਹੁਣ ਹੁਣ ਆਪਾਂ ਕੋਈ ਵੀ ਸਸਤਾ ਕੱਪੜਾ ਨਹੀਂ ਲੈ ਕੇ ਆਉਂਦੇ ਜੀ।
ਬਹੁਤ ਸੋਹਣਾ ਔਡੀ ਕਾਟਨ ਹੈ। ਹੂੰ
ਕਸਟਮਰਾਂ ਨੇ ਪਹਿਲਾਂ ਕਿਹਾ ਸੀ ਸਸਤਾ ਲੈ ਕੇ ਆਉਣਾ ਸੀ, ਲੈ ਕੇ ਆਏ ਸੀ ਤੁਹਾਡੀ ਫਰਮਾਇਸ਼ 'ਤੇ। ਹੁਣ ਥੋੜ੍ਹੀ ਕੰਪਲੇਂਟ ਰਹੀ ਹੈ ਜੀ, ਹੁਣ ਅਸੀਂ ਉਹ ਕੱਪੜਾ ਨਹੀਂ ਲੈ ਕੇ ਆਉਂਦੇ।
ਜਿਹਦੀ ਸਾਨੂੰ ਮਾੜੀ ਜਿਹੀ ਤਸੱਲੀ ਮਿਲੀ, ਅਸੀਂ ਉਹੀ ਕੱਪੜਾ ਲਿਆਵਾਂਗੇ ਜੀ। ਜਿਵੇਂ ਔਡੀ ਕਾਟਨ ਹੋ ਗਿਆ, ਪ੍ਰਿੰਸੈਸ ਕਾਟਨ ਹੋ ਗਈ, ਇਹਦਾ ਕੋਈ ਲਾਂਭਾ ਨਹੀਂ, ਕਿਉਂਕਿ ਅਸੀਂ ਘਰੇ ਬਣਾ ਲਈਆਂ ਇਹ ਚੀਜ਼ਾਂ।
ਵੈਸੇ ਵੀ ਜਿਹੜੇ ਆਪਣੀ ਔਡੀ ਕਾਟਨ, ਪ੍ਰਿੰਸੈਸ ਕਾਟਨ ਜੀ, ਬਾਜ਼ਾਰ ਨਾਲੋਂ ਬਹੁਤ ਸਸਤੇ ਰੇਟ 'ਤੇ ਪੈਂਦੀ ਤੁਹਾਨੂੰ।
ਓਨਲੀ ਪੰਜ ਸੌ ਪੰਜਾਹ ਵੀਰੇ, ਇਹਨਾਂ 'ਚ ਫਰਕ ਹੁੰਦਾ, ਕਮੈਂਟ ਕਰਕੇ ਕਹਿ ਦਿੰਦੇ ਇੱਥੇ ਇੰਨੇ ਦਾ ਮਿਲਦਾ। ਬਾਈ ਬਣ ਕੇ ਜਿੱਥੇ ਤੁਹਾਨੂੰ ਸਸਤਾ ਮਿਲਦਾ ਤੁਸੀਂ ਲੈ ਲਿਆ ਕਰੋ। ਅਸੀਂ ਤੁਹਾਨੂੰ ਕੁਛ ਨਹੀਂ ਕਿਹਾ ਕਦੇ, ਕੋਈ ਕੁਛ ਨੂੰ ਐ ਨਹੀਂ ਕਿਹਾ ਵੀ ਕਿਉਂ ਤੁਸੀਂ ਲੈਤਾ ਨਹੀਂ ਆਇਆ।
ਬਾਅਦ 'ਚ ਤੁਸੀਂ ਕਹੇ ਇਹਨੂੰ ਸਸਤਾ ਕੱਪੜਾ ਲਓ, ਸਸਤਾ ਸੀ।
ਅਸੀਂ ਪਰ ਸਸਤਾ ਕੱਪੜਾ ਨਹੀਂ ਲਿਆਉਣਾ, ਬਾਕੀ ਤੁਹਾਡੀ ਮਰਜ਼ੀ, ਜਿੱਥੇ ਤੁਹਾਨੂੰ ਸਸਤਾ ਲੱਗਦਾ ਤੁਸੀਂ ਲੈ ਸਕਦੇ ਹੋ।
ਅਸੀਂ ਆਪਣਾ ਕੰਮ ਵਧਾਉਣਾ, ਨਾ ਕਿ ਕੰਪਲੇਂਟਾਂ ਲੈ ਲੈ ਘਟਾਉਣਾ ਜੀ।
ਇਹ ਸਾਰੇ ਔਡੀ ਕਾਟਨ ਦੇ ਆ, ਆਲ ਓਵਰ ਸੂਟ ਆ। ਬਣ ਗਈ ਦੀ ਫੋਟੋ?
ਹਾਂਜੀ,
ਓਨਲੀ ਪੰਜ ਸੌ ਪੰਜਾਹ ਚ ਵੀਰੇ, ਜਿਹੜਾ ਮਰਜ਼ੀ ਲਓ। ਇਹ ਆਪਣੇ ਕੋਲੇ ਸਾਰੇ ਨਵੇਂ ਕਲਰ ਆਏ ਜਿਹੜੇ ਤੁਹਾਨੂੰ ਅਸੀਂ ਵਿੱਚ ਹੁਣ ਖੋਲ ਕੇ ਦਿਖਾਵਾਂਗੇ।
ਇਹ ਪਹਿਲਾਂ ਹੋਣੀ ਸੀ ਨਵੇਂ ਕੱਪੜੇ।
ਔਡੀ ਹੈਂ, ਕੋਈ ਨਹੀਂ। ਆਹ ਲਓ ਜੀ, ਆਹ ਦੇਖੋ ਜੀ, ਸਾਰਿਆਂ ਤੇ ਮੋਹਰਾਂ ਲੱਗੀਆਂ ਹੋਣਗੀਆਂ। ਔਡੀ ਕਾਟਨ ਦਾ ਲਾਈਟ ਸੁਰਮੇ ਰੰਗਾ ਰੰਗ ਹੈ, ਇਹ ਮੰਮੀਆਂ ਵਾਸਤੇ ਹੈ। ਆਲ ਓਵਰ, ਹਾਂ, ਪੰਜ ਮੀਟਰ ਦਾ ਸੂਟ ਤੁਹਾਨੂੰ ਮਿਲੂਗਾ ਜੀ।
ਰਿਚ ਕਲਰ ਆ,
ਇੱਕ ਇਹਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਸੁਰਮੇ ਰੰਗਾ ਤੇ ਇੱਕ ਆ ਗਿਆ ਹੈ ਲਾਈਟ ਗ੍ਰੀਨ ਜਿਹਾ ਜੀ। ਬਹੁਤ ਸੋਹਣੇ ਪਿਆਰੇ ਕਲਰ ਹੈ, ਕਿਉਂਕਿ ਹੁਣ ਤੁਸੀਂ ਦੀਵਾਲੀ ਵਾਸਤੇ, ਦੁਸਹਿਰਾ ਵਾਸਤੇ ਮਾਈਆਂ ਨੂੰ ਰੋਟੀ ਰੋਟੀ ਖਵਾ ਕੇ ਕੱਪੜੇ ਦਿਓਗੇ ਨਾ, ਔਡੀ ਕਾਟਨ ਦੇ ਆ ਦੇ ਦਿਓ। ਤੇ ਕਾਟਨ ਬਹੁਤ ਸੌਫਟ ਆ, ਮਾਈਆਂ ਪਾ ਕੇ ਖੁਸ਼ ਹੋਣਗੀਆਂ। ਇਹ ਦੇਖੋ ਰੰਗ ਉਵੇਂ ਆ ਰਿਹਾ, ਪਿਸਤਾ ਕਲਰ ਆ ਰਿਹਾ ਰੰਗ ਦੇਖੀ, ਠੀਕ ਹੈ।
ਲੌਂਗ ਟਰਮ ਕਾਟਨ ਆ ਜੀ। ਹਾਂਜੀ, ਸਹੀ ਹੈ ਯਾਰ, ਲੌਂਗ ਟਰਮ ਕਾਟਨ ਆ ਜੀ ਇਹ।
ਹਾਂਜੀ, ਅਸੀਂ ਤਾਂ ਇਹ ਹੁਣ ਲਿਆਂਦੀ ਹੈ ਵੀ ਔਡੀ ਕਾਟਨ ਦਾ ਤੇ ਪ੍ਰਿੰਸੈਸ ਦਾ ਕੋਈ ਵੀ ਲਾਂਭਾ ਨਹੀਂ ਨਾ ਵੀ ਐਮ ਦਾ
ਪੈਰਿਸ ਬਿਊਟੀ ਦਾ ਵੀ ਨਹੀਂ ਹੈਗਾ ਪੈਰਿਸ।
ਹੈ। ਹਾਂ, ਆ ਲਓ ਜੀ, ਸਾਰਿਆਂ ਤੇ ਮੋਹਰਾਂ ਹੋਣਗੀਆਂ ਜੀ, ਬਕਾਇਦਾ ਲੱਗੀਆਂ ਔਡੀ ਕਾਟਨ ਦੀਆਂ। ਆ ਲਓ ਜੀ, ਆ ਆ ਗਿਆ ਜੀ ਡਾਰਕ ਪਰਪਲ ਜਿਹਾ ਕਲਰ, ਵਧੀਆ ਸੋਹਣਾ ਆ ਰਿਹਾ ਡਿਜ਼ਾਈਨ ਦਿਸ ਰਿਹਾ।
ਹੂੰ ਵਾਈਨ ਕਲਰ ਆ, ਵਾਈਨ ਜਿਹਾ ਲੱਗ ਰਿਹਾ
ਹਾਂ, ਜਿਹੜਾ ਰੰਗ ਨਾ ਦਿਸਿਆ ਮੈਨੂੰ ਦੱਸ ਦਿਆ ਕਰ ਪੁੱਤ ਬਣ ਕੇ, ਮੈਨੂੰ ਨਹੀਂ ਪਤਾ ਲੱਗ ਰਿਹਾ।
ਜੀ। ਜੀ
ਆ ਦੇਖੋ ਜੀ, ਮਾਸਟਰਡ ਕਲਰ, ਬਹੁਤ ਸੋਹਣਾ ਡਿਜ਼ਾਈਨ ਆਹ, ਬਹੁਤ ਸੋਹਣਾ ਡਿਜ਼ਾਈਨ ਆਹ, ਵਿੱਚ ਗ੍ਰੇ ਜਿਹਾ ਡਿਜ਼ਾਈਨ। ਇਹ ਡਿਜ਼ਾਈਨ ਮੈਨੂੰ ਇੰਨਾ ਕੁ ਸੋਹਣਾ ਲੱਗਿਆ। ਇਹਦੇ ਵਿੱਚ ਤਿੰਨ ਕਲਰ ਆਏ ਆ,
ਬੇਬੇ ਨੇ ਕਿਹਾ ਪਹਿਲਾਂ ਕਿੰਨੇ ਉੱਚੀ ਫੋਨ ਸੁਣਿਆ ਨਹੀਂ ਅੱਜ।
ਵਾਈਨ, ਮਾਸਟਰਡ ਤੇ ਆਹ ਆ ਗਿਆ ਜੀ ਗ੍ਰੀਨ ਜਿਹਾ। ਇਹ ਡਾਰਕ ਨਹੀਂ ਹੈਗੇ ਗੇ, ਇਹ ਸੈਲ ਜਿਵੇਂ ਕਹਿੰਦੇ ਆਪਾਂ ਸੋਬਰ ਜਿਹੇ ਕਲਰ ਹੈ, ਬਹੁਤ ਸੋਹਣੇ ਕਲਰ ਹੈ। ਜਿਹੜਾ ਕਲਰ ਤੁਸੀਂ ਲੈਣਾ ਪਲੀਜ਼ ਸਕਰੀਨਸ਼ਾਟ ਲੈਣਾ ਬਿਲਕੁਲ ਨਹੀਂ ਭੁੱਲਣਾ, ਇਹ ਮਾਈਆਂ ਵਾਸਤੇ ਲਓ। ਆਹ ਦੇਖੋ, ਸਾਰੇ ਔਡੀ ਕਾਟਨ ਦੇ ਆ ਜੀ, ਆਲ ਓਵਰ ਪੰਜ ਮੀਟਰ ਦਾ ਸੂਟ ਹੋਊਗਾ, ਖਿੜੇ ਖਿੜੇ ਕਲਰ ਹੈ, ਬਹੁਤ ਸੌਫਟ ਤੇ ਸੋਹਣੀ ਕਾਟਨ ਹੈ, ਇਹਦਾ ਕੋਈ ਲਾਂਭਾ ਨਹੀਂ।
ਮਾਈਆਂ ਪਾ ਕੇ ਖੁਸ਼ ਹੋਣਗੀਆਂ, ਤੁਹਾਨੂੰ ਲੜਨਗੀਆਂ ਨਹੀਂ ਵੀ ਸਾਨੂੰ ਮਾੜਾ ਲੈਤਾ, ਕਿਉਂਕਿ ਇਹਨਾਂ ਦੀ ਕੋਈ ਵੀ ਕੰਪਲੇਂਟ ਨਹੀਂ ਆਈ ਔਡੀ ਕਾਟਨ ਦੀ ਤੇ ਪ੍ਰਿੰਸੈਸ ਕਾਟਨ ਦੀ। ਆ ਲਓ ਜੀ। ਵੈਸੇ ਅਸੀਂ ਪੂਰਾ ਐਨ ਸੂਟ ਜਿਹੜਾ ਕੱਟ ਕੇ ਭੇਜਦੇ ਹਾਂ ਤੇ ਚੈੱਕ ਵੀ ਕਰਦੇ ਹੁੰਦੇ ਆ ਵੀ ਕੋਈ ਹੋਵੇ ਨਾ, ਪਰ ਮਹਿੰਗੇ ਸੂਟਾਂ 'ਚ ਕੋਈ ਪ੍ਰੋਬਲਮ ਆਈ ਨਹੀਂ, ਫਿਰ ਵੀ ਅਸੀਂ ਚੈੱਕ ਕਰਦੇ ਹੁੰਦੇ ਆ ਵੀ ਕਿਸੇ ਦਾ ਵੀ ਦਿਲ ਨਾ ਦੁਖੀ ਹੋਵੇ। ਆ ਦੇਖੋ ਜੀ, ਆ ਵੀ ਕਿੱਡਾ ਸੋਹਣਾ ਕਲਰ ਹੈ। ਆ ਦੇਖੋ, ਮਾਈਆਂ ਵਾਲੇ ਕਲਰ ਹੈ ਜੀ ਇਹ। ਜਿਹੜੇ ਡਾਰਕ ਨਹੀਂ ਪਾਉਣਾ ਪਸੰਦ ਕਰਦੇ, ਉਹਨਾਂ ਵਾਸਤੇ ਵੀ ਇਹ ਕਲਰ ਆ। ਲਓ ਜੀ, ਕਿੰਨੇ ਸੋਹਣੇ ਕਲਰ ਆ। ਆ ਰਹੇ ਆ ਦੀਪੂ ਵਧੀਆ?
ਹਾਂਜੀ।
ਸਾਰੇ ਔਡੀ ਕਾਟਨ ਦੇ ਆਲ ਓਵਰ ਪੰਜ ਮੀਟਰ ਸੂਟ ਹੈ।
ਪਹਿਲਾਂ ਸੀਗੇ ਜੀ ਇੱਕ ਸਿੰਗਲ ਸੂਟ ਆ, ਨਵੇਂ ਥਾਂ ਚੱਲੀ ਜਾਂਦੇ।
ਆ ਵੀ ਇਹਦੀ ਭੋਏ ਪਿਸਤਾ ਕਲਰ ਹੈ ਜੀ। ਇਹ ਆਪਾਂ ਮੰਗਵਾਈ ਔਡੀ ਕਾਟਨ ਕਿਉਂਕਿ ਵਿਕ ਗਈ ਸੀ ਆਪਣੀ ਔਡੀ ਕਾਟਨ ਤੇ ਪ੍ਰਿੰਸੈਸ ਕਾਟਨ। ਲੋਕਾਂ ਨੂੰ ਹੁਣ ਪਤਾ ਲੱਗ ਗਿਆ, ਬਹੁਤ ਮੰਗਾ ਰਹੇ ਆ ਆਪਣੇ ਤੋਂ। ਇਹ ਆ ਗਿਆ ਜੀ ਪਿਸਤਾ ਕਲਰ। ਪਹਿਲਾਂ ਵਾਲਾ ਸੀਗਾ ਲਾਈਟ ਜਾਮਣੀ ਜਿਹਾ ਕਲਰ। ਕਲਰ ਤੁਸੀਂ ਨਿੰਦ ਨਹੀਂ ਸਕਦੇ ਕੋਈ ਵੀ ਆਪਣਾ। ਆ ਗਿਆ ਜੀ ਬਰੀਕ ਡਿਜ਼ਾਈਨ ਚ ਫਰੋਜੀ।
ਆਹ ਕਲਰ ਹੈ ਜੀ, ਦੇਖ ਲਓ।
ਹਾਂ, ਓਨਲੀ ਪੰਜ ਸੌ ਪੰਜਾਹ, ਜਿਨ੍ਹਾਂ ਨੇ ਬਰੀਕ ਡਿਜ਼ਾਈਨ ਪਾਉਣੇ ਪਸੰਦ ਕਰਦੇ ਆ। ਆ ਨਵਾਂ ਸ਼ੇਡ ਆ, ਇੰਨਾ ਸੋਹਣਾ ਸ਼ੇਡ ਆ, ਛੱਡ ਦਿਓ ਗੱਲਾਂ ਜੀ। ਆ ਦੇਖੋ, ਬਿਲਕੁਲ ਨਵਾਂ ਸ਼ੇਡ, ਨਵਾਂ ਨਿਊ ਕਲਰ। ਉਹ ਇਹ ਗ੍ਰੇ ਵੀ ਨਹੀਂ ਹੈਗਾ ਤੇ ਬਲੂ ਵੀ ਨਹੀਂ ਹੈਗਾ, ਜਮਾਂ ਨਿਊ ਸ਼ੇਡ ਹੈ ਜੀ।
ਸੇਮ ਸ਼ੇਡ ਆ, ਦੇਖ ਲਓ।
ਔਡੀ ਡਿਜੀਟਲ ਔਡੀ ਦਾ ਜੀ। ਇੰਨੀ ਸੋਹਣੀ ਸੌਫਟ ਕਾਟਨ ਹੈ, ਮਾਈਆਂ ਤੁਹਾਨੂੰ ਐ ਨਹੀਂ ਕਹਿਣਗੀਆਂ ਵੀ ਸਾਨੂੰ ਭਾਰਾ ਪਾਣ ਲੱਗ ਰਿਹਾ। ਆ ਇੱਕੋ ਹੀ ਸੂਟ ਰਹਿ ਗਿਆ ਜੀ, ਇਹਦੇ ਵਿੱਚੋਂ ਦੋ ਸੂਟ ਕੋਈ ਕਟਾ ਕੇ ਲੈ ਗਿਆ ਵੀ ਔਡੀ ਦਾ। ਇਹਦੀ ਭਾਵੇਂ ਮਾਊਸ ਕਲਰ ਜੀ ਹੈ, ਜੇ ਆਪਾਂ ਮਾਊਸ ਬਲੈਕ ਜਾਂ ਕਹਿ ਦਿੰਦੇ ਹਾਂ, ਉਦਾਂ ਦੀ ਹੈ। ਇਹ ਸੀ ਆਪਣੀ ਜੀ ਔਡੀ ਕਾਟਨ ਦੀ ਵੀਡੀਓ। ਵੀਡੀਓ ਬਣਾਉਣ 'ਚ ਸਾਡੇ ਤੋਂ ਮਾਂ ਪੁੱਤਾਂ ਤੋਂ ਕੋਈ ਕਮੀ ਰਹੀ ਹੋਵੇ ਤਾਂ ਅਸੀਂ ਸੌਰੀ ਚਾਹੁੰਦੇ ਹਾਂ। ਸਾਡੇ ਚੈਨਲ ਨੂੰ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਅਸੀਂ ਬਹੁਤ ਮਿਹਨਤ ਕਰਦੇ ਹਾਂ, ਫਿਰ ਵੀ ਹੱਥੋਂ ਕੁਛ ਨਾ ਕੁਛ ਹੋ ਜਾਂਦਾ ਤਾਂ ਅਸੀਂ ਸੌਰੀ ਚਾਹੁੰਦੇ ਹਾਂ। ਸਤਿ ਸ੍ਰੀ ਅਕਾਲ ਜੀ।